bollywood ਅਖਬਾਰ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਲੇਟੈਸਟ ਅਪਡੇਟਸ ਦੇ ਬਾਰੇ ਗੱਲਬਾਤ ਕਰਾਂਗੇ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ Khan Saab ਦੀ। ਸੋ ਕਾਫੀ ਲੰਬੇ ਸਮੇਂ ਬਾਅਦ Khan Saab ਸੋਸ਼ਲ ਮੀਡੀਆ ਦੇ ਉੱਤੇ ਅਪਡੇਟ ਹੋਏ ਨੇ। ਉਹਨਾਂ ਨੇ ਇੱਕ ਅਪਡੇਟ ਆਪਣੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ Khan Saab ਇੱਕ ਵਾਰ ਫਿਰ ਤੋਂ ਆਪਣੇ ਮਾਂ-ਪਿਓ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਹਿ ਸਕਦੇ ਹਾਂ ਕਿ ਇਹ ਦੁੱਖ Khan Saab ਦੇ ਲਈ ਖਤਮ ਕਰਨਾ ਜਾਂ ਇਸ ਦੁੱਖ ਤੋਂ ਦੂਰ ਜਾਣਾ Khan Saab ਦੇ ਲਈ ਬਹੁਤ ਔਖਾ ਹੈ। ਸੋ ਇਸ ਵੀਡੀਓ ਦੇ ਵਿੱਚ ਰੋ ਰੋ ਕੇ ਜਿਸ ਤਰੀਕੇ ਦੇ ਨਾਲ Khan Saab ਆਪਣੇ ਮਾਂ-ਪਿਓ ਨੂੰ ਚੇਤਾ ਕਰਦੇ ਹੋਏ ਨਜ਼ਰ ਆ ਰਹੇ ਨੇ, ਇਹ ਦੁੱਖ ਕਹਿ ਸਕਦੇ ਹਾਂ ਕਿ Khan Saab ਦਾ ਵੰਡਾਉਣਾ ਬਹੁਤ ਔਖਾ ਹੈ। ਹਾਲਾਂਕਿ ਹਰ ਕੋਈ ਕੋਸ਼ਿਸ਼ ਜ਼ਰੂਰ ਕਰ ਰਿਹਾ ਹੈ ਕਿ Khan Saab ਕਿਤੇ ਨਾ ਕਿਤੇ ਇਹ ਚੀਜ਼ਾਂ ਭੁੱਲਣ ਦੀਆਂ ਕੋਸ਼ਿਸ਼ ਕਰਨ, ਪਰ ਅੰਦਰੋਂ ਹੀ ਅੰਦਰ ਕਹਿ ਸਕਦੇ ਹਾਂ ਕਿ ਗਾਇਕ ਨੂੰ ਆਪਣੇ ਮਾਂ-ਪਿਓ ਦਾ ਦੁੱਖ, ਆਪਣੇ ਮਾਂ-ਪਿਓ ਦੀਆਂ ਯਾਦਾਂ ਭੁੱਲਣ ਨਹੀਂ ਦੇ ਰਹੀਆਂ। ਹਾਲਾਂਕਿ ਇਸ ਤਰੀਕੇ ਦੇ ਨਾਲ ਹੁਣ ਕਹਿ ਸਕਦੇ Khan Saab ਦੇ ਵੱਲੋਂ ਇੱਕ ਨਵੀਂ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Khan Saab ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਮਾਂ-ਪਿਓ ਤੋਂ ਬਿਨਾਂ ਸੱਚੀ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਜੇਕਰ ਤੁਹਾਡੇ ਕੋਲ ਤੁਹਾਡੇ ਮਾਂ-ਪਿਓ ਨੇ ਤਾਂ ਤੁਸੀਂ ਸੱਚੀ ਬਹੁਤ ਭਾਗਾਂ ਵਾਲੇ ਹੋ। ਚਾਹੇ ਉਹਨਾਂ ਦੀਆਂ ਗਾਲਾਂ ਸੁਣ ਲਓ, ਚਾਹੇ ਉਹਨਾਂ ਦੀਆਂ ਗੱਲਾਂ ਮੰਨ ਲਓ, ਪਰ ਜਿਸ ਕਿਸੇ ਕੋਲ ਵੀ ਆਪਣੇ ਮਾਂ-ਪਿਓ ਨੇ, ਉਹਨਾਂ ਨੂੰ ਸਮਾਂ ਦਿਓ, ਉਹਨਾਂ ਦੀ ਕਦਰ ਕਰੋ, ਉਹਨਾਂ ਦੀ ਰਿਸਪੈਕਟ ਕਰੋ। ਇਸ ਤੋਂ ਵੱਡਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਅੱਜ Khan Saab ਦੇ ਕੋਲ ਸਭ ਕੁਝ ਹੈ, ਪੈਸਾ ਹੈ, ਕੋਠੀ ਹੈ, ਕਾਰ ਹੈ, ਪਰ ਮਾਂ-ਪਿਓ ਨਹੀਂ ਨੇ। ਹਾਲਾਂਕਿ ਇਸ ਚੀਜ਼ ਦਾ ਦੁੱਖ ਕਹਿ ਸਕਦੇ ਹਾਂ ਕਿ ਅੰਦਰੋਂ ਹੀ ਅੰਦਰ ਗਾਇਕ ਨੂੰ ਖਾਣ ਦੇ ਲਈ ਬਹੁਤ ਉਤਰਿਆ ਹੋਇਆ ਹੈ। ਸੋ ਰੋ ਰੋ ਕੇ ਜਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਬੈਠ ਕੇ Khan Saab ਨੇ ਆਪਣੇ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕੀਤੇ ਨੇ, ਹਰ ਕੋਈ Khan Saab ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਹ ਦੁੱਖ ਹੀ ਅਜਿਹਾ ਹੈ ਕਿ ਜਿਸ ਤਨ ਤੇ ਲੱਗਦਾ ਹੈ, ਕਹਿ ਸਕਦੇ ਹਾਂ ਕਿ ਉਸ ਨੂੰ ਹੀ ਹੰਢਾਉਣਾ ਪੈਂਦਾ ਹੈ। ਸੋ Khan Saab ਵੀ ਫਿਲਹਾਲ ਉਹਨਾਂ ਹੀ ਦੌਰ ਦੇ ਵਿੱਚੋਂ ਲੰਘ ਰਹੇ ਨੇ। ਤਾਂ ਹਰ ਕਿਸੇ ਨੂੰ ਅਪੀਲ ਕੀਤੀ ਹੈ ਉਹਨਾਂ ਨੇ ਕਿ ਜੇਕਰ ਤੁਹਾਡੇ ਕੋਲ ਤੁਹਾਡੇ ਮਾਂ-ਪਿਓ ਨੇ ਤਾਂ ਤੁਸੀਂ ਸੱਚੀ ਭਾਗਾਂ ਵਾਲੇ ਹੋ, ਉਹਨਾਂ ਦੀਆਂ ਕਦਰਾਂ ਕਰੋ, ਉਹਨਾਂ ਦੀਆਂ ਕਦਰਾਂ ਕੀਮਤਾਂ ਕਰਕੇ ਕਹਿ ਸਕਦੇ ਆ ਕਿ ਜਿੰਨਾ ਹੋ ਸਕੇ ਉਹਨਾਂ ਦੀ ਰਿਸਪੈਕਟ ਕਰੋ। ਸੋ ਇਸ ਤਰੀਕੇ ਦੇ ਨਾਲ Khan Saab ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਹੁਣ Viral ਹੋ ਰਹੀ ਹੈ ਤੇ ਹਰ ਕੋਈ ਕਹਿ ਸਕਦੇ ਆ ਕਿ Khan Saab ਨਾਲ ਦੁੱਖ ਵੰਡਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ ਹੈ।
ਆਪਣੇ ਮਾਂ-ਬਾਪ ਨੂੰ ਸਾਂਭ ਲਓ, ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ, ਕਦੀ ਵੀ ਉਹਨਾਂ ਨੂੰ ਉੱਚਾ ਬੋਲ ਨਾ ਬੋਲਿਆ ਕਰੋ, ਕਦੀ ਵੀ ਉਹਨਾਂ ਨੂੰ ਹਰਾਸ ਨਾ ਕਰਿਆ ਕਰੋ। ਕਦੀ ਵੀ ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ। ਅਸੀਂ ਅਸੀਂ ਹੁਣ ਇਹੀ ਤਰਸਦੇ ਆ ਵੀ ਯਾਰ ਸਾਨੂੰ ਗਾਲਾਂ ਹੀ ਕੱਢ ਦੇਵੇ ਬਾਪੂ ਸਾਡਾ ਆ ਕੇ, ਹੈਨਾ, ਵੀ ਸਾਡਾ ਬਾਪੂ ਸਾਨੂੰ ਆ ਕੇ ਗਾਲਾਂ ਹੀ ਕੱਢ ਦੇਵੇ, ਸਾਡੀ ਮਾਂ ਸਾਨੂੰ ਇਹੀ ਕਹਿ ਦੇਵੇ ਵੀ ਦਫਾ ਹੋਣਿਆ ਗੋਲੀ ਲੱਗਣਾ ਇੱਧਰ ਆ, ਕਹੇ ਤਾਂ ਸਹੀ, ਨਹੀਂ ਕਹਿਣਾ। ਹੁਣ ਉਹ ਆਵਾਜ਼ ਨਹੀਂ ਆਉਣੀ ਕਦੀ ਜ਼ਿੰਦਗੀ 'ਚ।
ਤੇ ਉੱਥੇ ਹੀ ਅੱਜ ਜਸ ਰੈਕਰਡਸ ਦੇ ਮਾਲਕ Jasvir Pall ਸਿੰਘ ਦਾ ਬਰਥਡੇ ਹੈ। ਇਸ ਖਾਸ ਮੌਕੇ ਤੇ ਉੱਤੇ ਰਾਈਟਰ Gill Raunta ਦੇ ਵੱਲੋਂ Jasvir Pall ਸਿੰਘ ਨੂੰ ਪਹਿਲਾਂ ਤਾਂ ਜਨਮ ਦਿਨ ਦੀ ਵਧਾਈ ਦਿੱਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਖੁਲਾਸਾ ਕੀਤਾ ਹੈ ਕਿ Jasvir Pall ਸਿੰਘ ਨੇ ਹੀ ਰਾਜਵੀਰ ਜਵੰਦਾ ਨੂੰ ਲਾਂਚ ਕੀਤਾ ਸੀ। ਹਾਲਾਂਕਿ ਵੀਹ ਤੋਂ ਬਾਈ ਗਾਣੇ ਜਿਹੜੇ ਨੇ ਉਹ Jasvir Pall ਸਿੰਘ ਨੇ ਜਸ ਰੈਕਰਡਸ ਦੇ ਉੱਤੇ ਰਾਜਵੀਰ ਜਵੰਦਾ ਦੇ ਲਾਂਚ ਕੀਤੇ ਸੀ। ਹਾਲਾਂਕਿ ਉਹ ਕੰਟਰੈਕਟ ਖਤਮ ਹੋ ਜਾਂਦਾ ਹੈ, ਪਰ ਇਹਨਾਂ ਦੋਵਾਂ ਦੀ ਯਾਰੀ ਕਹਿ ਸਕਦੇ ਹਾਂ ਕਿ ਉਸ ਤਰੀਕੇ ਦੇ ਨਾਲ ਹੀ ਬਰਕਰਾਰ ਰਹਿੰਦੀ ਹੈ। ਤੇ ਜਿਸ ਸਮੇਂ ਰਾਜਵੀਰ ਜਿਹੜੇ ਨੇ ਹਸਪੀਟਲ ਦੇ ਵਿੱਚ ਭਰਤੀ ਸੀ, ਹਸਪੀਟਲਾਈਜ਼ ਸੀ, ਤਾਂ ਉਸ ਸਮੇਂ ਦੌਰਾਨ ਵੀ ਜਸਵੀਰ ਜੀ ਵੱਲੋਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਗਿਆ ਤੇ ਉਸ ਤੋਂ ਬਾਅਦ ਵੀ ਅੱਜ ਤੱਕ ਕਹਿ ਸਕਦੇ ਹਾਂ ਕਿ Jasvir Pall ਸਿੰਘ ਹਰ ਦਿਨ ਉਹਨਾਂ ਦੇ ਪਰਿਵਾਰ ਦੀ ਕਹਿ ਸਕਦੇ ਹਾਂ ਕਿ ਜ਼ਰੂਰ ਪੁੱਛਦੇ ਨੇ ਕਿ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲ ਨੇ, ਕਿਸੇ ਚੀਜ਼ ਦੀ ਉਹਨਾਂ ਨੂੰ ਲੋੜ ਤਾਂ ਨਹੀਂ ਹੈ, ਕਿਸ ਮਦਦ ਦੀ ਲੋੜ ਹੈ। ਸੋ ਮੋਢੇ ਦੇ ਨਾਲ ਮੋਢਾ ਜੋੜ ਕੇ ਕਹਿ ਸਕਦੇ ਹਾਂ ਕਿ ਰਾਜਵੀਰ ਜਵੰਦਾ ਦੇ ਜਾਣ ਮਗਰੋਂ ਵੀ ਪਰਿਵਾਰ ਦੇ ਨਾਲ ਖੜੇ ਨੇ। ਹਾਲਾਂਕਿ ਇਸ ਸਮੇਂ ਦੌਰਾਨ Jasvir Pall ਸਿੰਘ ਦੀ ਕੰਪਨੀ ਜਸ ਰੈਕਰਡਸ ਨੂੰ ਕਾਫੀ ਨੁਕਸਾਨ ਵੀ ਹੋਇਆ, ਕਾਫੀ ਨੁਕਸਾਨ ਦੇ ਵਿੱਚੋਂ ਵੀ ਚੱਲ ਰਹੀ ਹੈ, ਪਰ ਇਸ ਦੇ ਬਾਵਜੂਦ ਰਾਜਵੀਰ ਜਵੰਦਾ ਦੇ ਜਿੰਨੇ ਵੀ ਸ਼ੋਜ਼ ਨੇ Jasvir Pall ਸਿੰਘ ਦੇ ਵੱਲੋਂ ਜਿਹੜੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੱਗੇ ਹੀ ਇਹ ਜਿੰਨੀ ਵੀ ਪੇਮੈਂਟ ਸਾਰੀ ਉਹ ਇਕੱਠੀ ਕਰਨਗੇ, ਉਹਨਾਂ ਨੂੰ ਪਰਿਵਾਰ ਦੇ ਨੂੰ ਦੇਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਸੋ ਇਸ ਚੀਜ਼ ਦਾ ਖੁਲਾਸਾ Gill Raunta ਦੇ ਵੱਲੋਂ ਕੀਤਾ ਗਿਆ ਹੈ ਕਿ ਰਾਜਵੀਰ ਜਵੰਦਾ ਕਹਿ ਸਕਦੇ ਹਾਂ ਕਿ ਬੇਸ਼ੱਕ ਅੱਜ ਚਲੇ ਗਏ ਨੇ, ਪਰ Jasvir Pall ਸਿੰਘ ਵਰਗਾ ਆੜੀ ਕਹਿ ਸਕਦੇ ਆ, ਇੰਨਾ ਮਦਦਗਾਰ ਬੰਦਾ ਸੱਚੀ ਨਹੀਂ ਉਹ ਲੱਭਣਾ। ਸੋ ਤਾਰੀਫ ਕਰਦੇ ਹੋਏ ਜਨਮ ਦਿਨ ਦੀ ਵਧਾਈ Gill Raunta ਦੇ ਵੱਲੋਂ Jasvir Pall ਸਿੰਘ ਨੂੰ ਦਿੱਤੀ ਗਈ ਹੈ। ਪੰਜਾਬੀ ਗਾਇਕਾ ਜੈਸਮਿਨ ਅਖਤਰ ਫਿਲਹਾਲ ਯੂ ਐਸ ਏ ਦੇ ਵਿੱਚ ਨੇ ਤੇ ਯੂ ਐਸ ਏ ਦੇ ਵਿੱਚ ਲਗਾਤਾਰ ਇਹਨਾਂ ਦੇ ਵੱਲੋਂ ਸ਼ੋਜ਼ ਲਗਾਏ ਜਾ ਰਹੇ ਨੇ। ਆਪਣੇ ਲਾਈਵ ਸ਼ੋਜ਼ ਦੌਰਾਨ ਕਿਸ ਤਰੀਕੇ ਦੇ ਨਾਲ ਜੈਸਮਿਨ ਅਖਤਰ ਨੇ ਆਪਣੇ ਸੁਪਰ ਹਿੱਟ ਗਾਣਿਆਂ ਤੇ ਹਰ ਕਿਸੇ ਨੂੰ ਨਚਾਇਆ, ਹਰ ਕਿਸੇ ਨੂੰ ਝੂਮਣ ਦੇ ਲਈ ਮਜਬੂਰ ਕੀਤਾ, ਆਓ ਵੇਖਦੇ ਹਾਂ।
ਹਾਏ ਨੀਂਦ ਉਡਾਤੀ ਹਾਣ ਦੀ ਨੀ ਤੇਰੀ ਅੱਖ ਮੋਟੀ ਦੇ ਝਾਕੇ ਨੀ, ਬਸ ਚੱਲੇ ਤਵੀਤ ਚ ਜੜ ਕੇ ਤੈਨੂੰ ਰੱਖ ਲਾ ਹਿੱਕ ਨਾਲ ਲਾ ਕੇ ਵੇ। ਹਾਏ ਨੀਂਦ ਉਡਾਤੀ ਹਾਣ ਦੀ ਨੀ ਤੇਰੀ ਅੱਖ ਮੋਟੀ ਦੇ ਝਾਕੇ ਨੀ, ਬਸ ਚੱਲੇ ਤਵੀਤ ਚ ਜੜ ਕੇ ਤੈਨੂੰ ਰੱਖ ਲਾ ਹਿੱਕ ਨਾਲ ਲਾ ਕੇ ਵੇ। ਸੂਟ ਪਸੰਦ ਕੇ ਦੀਨ ਤੈਨੂੰ ਨੀ, ਸੂਟ ਪਸੰਦ ਕੇ ਦੀਨ ਤੈਨੂੰ ਵੇ, ਤੈਨੂੰ ਜੋ ਪਸੰਦ ਉਹ ਪਾਵਾਂ। ਕਿਵੇਂ ਬੁਲਾਵਾਂ ਹਾਣ ਦੀ ਤੇ ਮੈਂ ਕਰਕੇ ਫਲਾਈ ਆਵਾਂ, ਜੇ ਤੂੰ ਬੁਲਾਵੇਂ ਹਾਣ ਦਿਆ ਕਰਕੇ ਫਲਾਈ ਆਵਾਂ, ਜੇ ਤੂੰ ਬੁਲਾਵੇਂ ਹਾਣ ਦਿਆ।
ਹੋ ਵੇਖ ਕੇ ਤੈਨੂੰ ਨਸ਼ਾ ਚੜ੍ਹੇ ਨੀ। ਕੁਛ ਕੁ ਟੇਬਲ ਤਾਂ ਵਿਹਲੇ ਪਏ ਨੇ, ਕੁਛ ਕੁ ਟੇਬਲ ਬਿਜ਼ੀ ਵੀ ਨੇ। ਸੋ ਜਿਹੜੇ ਬਿਜ਼ੀ ਨੇ ਉਹਨਾਂ ਲਈ ਲਾਈਨ ਹੈ। ਹੋ ਵੇਖ ਕੇ ਤੈਨੂੰ ਨਸ਼ਾ ਚੜ੍ਹੇ ਨੀ, ਚੜ੍ਹਦੀ ਨਹੀਂ ਉਹ ਲਾਣ ਮੈਨੂੰ। ਜੇ ਗੱਲ ਨਾ ਹੋਵੇ ਸਾਡੀ ਵੇ ਕੰਨਾਂ ਦੀਆਂ ਕਰਦੀਆਂ ਖਾਣ ਮੈਨੂੰ। ਹਾਂ, ਹੋ ਵੇਖ ਕੇ ਤੈਨੂੰ ਨਸ਼ਾ ਚੜ੍ਹੇ ਨੀ, ਚੜ੍ਹਦੀ ਨਹੀਂ ਉਹ ਲਾਣ ਮੈਨੂੰ। ਜੇ ਗੱਲ ਨਾ ਹੋਵੇ ਸਾਡੀ ਵੇ ਕੰਨਾਂ ਦੀਆਂ ਕਰਦੀਆਂ ਖਾਣ ਮੈਨੂੰ। ਜੱਟੀਏ ਨੀ ਤੇਰੇ ਪੈਰ ਉਡੀਕਣ, ਜੱਟੀਏ ਨੀ ਤੇਰੇ ਪੈਰ ਉਡੀਕਣ ਵੇ ਤੇਰੇ ਪਿੰਡ ਦੀਆਂ ਰਾਵਾਂ। ਜੇ ਮੈਂ ਬੁਲਾਵਾਂ ਹਾਣ ਦੀ ਤੇ ਮੈਂ ਕਰਕੇ ਫਲਾਈ ਆਵਾਂ। ਜੇ ਮੈਂ ਬੁਲਾਵਾਂ ਹਾਣ ਦੀ ਤੇ ਮੈਂ ਕਰਕੇ ਫਲਾਈ ਆਵਾਂ। ਜੇ ਮੈਂ ਬੁਲਾਵਾਂ ਹਾਣ ਦੀ ਏ। ਲੋ ਜੀ, ਕਹਿੰਦੀ ਜਦੋਂ ਕਿਤੇ ਜਾਣਾ ਹੋਵੇ ਮੈਨੂੰ ਦੱਸ ਕੇ ਜਾਇਆ ਕਰ, ਕਾਲ ਕਰ ਦਿਆ ਕਰ, ਕਮ ਸੇ ਕਮ ਮੈਸੇਜ ਕਰ ਦਿਆ ਕਰ। ਕਹਿੰਦੀ ਦੋ ਦਿਨ ਹੋ ਗਏ ਗੱਡੀ ਦੇਸੀ ਨਹੀਂ ਤੇਰੀ, ਸੈਡ ਕਿਉਂ ਪੁੱਛੇ ਮੈਨੂੰ ਨਾਲ ਦੀ ਵੇ ਮੇਰੀ। ਵੇ ਦੋ ਦਿਨ ਹੋ ਗਏ ਗੱਡੀ ਦੇਸੀ ਨਹੀਂ ਤੇਰੀ, ਕਿੱਥੇ ਸੀ ਆ ਸੈਡ ਕਿਉਂ ਪੁੱਛੇ ਮੈਨੂੰ ਨਾਲ ਦੀ ਵੇ ਮੇਰੀ। ਹਾਏ ਦੋ ਦਿਨ ਹੋ ਗਏ ਗੱਡੀ ਦੇਸੀ ਨਹੀਂ ਤੇਰੀ, ਸੈਡ ਕਿਉਂ ਪੁੱਛੇ ਮੈਨੂੰ ਨਾਲ ਦੀ ਵੇ ਮੇਰੀ। ਕਾਲ ਮੈਸੇਜ ਤੂੰ, ਹਾਂ ਕਾਲ ਮੈਸੇਜ ਤੂੰ, ਕਾਲ ਮੈਸੇਜ ਤੂੰ ਕੁਝ ਵੀ ਨਹੀਂ ਕਰਿਆ, ਕਾਲ ਮੈਸੇਜ ਤੂੰ ਕੁਝ ਵੀ ਨਹੀਂ ਕਰਿਆ ਵੇ ਫਿਕਰਾਂ ਨੇ ਵੱਢ ਖਾ ਲਿਆ।
ਪੰਜਾਬੀ ਗਾਇਕ Jassie Gill ਫਿਲਹਾਲ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹਨਾਂ ਦਾ ਨਵਾਂ ਗੀਤ ਰਿਲੀਜ਼ ਹੋਵੇਗਾ। ਸੋ ਇਸ ਗੀਤ ਦੀਆਂ ਕੁਝ ਸਤਰਾਂ Jassie Gill ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਸੋ ਉੱਥੇ ਹੀ ਸਾਰਿਆਂ ਕੋਲੋਂ ਇਹ ਵੀ ਪੁੱਛਿਆ ਗਿਆ ਹੈ ਕਿ ਇਸ ਗੀਤ ਦੀ ਉਹ ਵੀਡੀਓ ਲੈ ਕੇ ਆਣ। ਹਾਲਾਂਕਿ ਸ਼ਿਮਲੇ ਦੀ ਇੱਕ ਕੁੜੀ ਦੇ ਉੱਤੇ ਡੈਡੀਕੇਟ ਇਹ ਗੀਤ ਜਿਹੜਾ Jassie Gill ਦੇ ਵੱਲੋਂ ਗਾਇਆ ਗਿਆ ਤੇ ਹੋ ਸਕਦਾ ਹੈ ਕਿ ਬਹੁਤ ਜਲਦੀ Jassie Gill ਇਸ ਗੀਤ ਦੀ ਵੀਡੀਓ ਸਾਰਿਆਂ ਸਾਹਮਣੇ ਲੈ ਕੇ ਵੀ ਆਉਣ।
ਹਾਏ ਪਹਿਲੀ ਵਾਰੀ ਬਿਨ ਉਹਦੇ ਜੀ ਸ਼ਿਮਲੇ ਆਏ ਆਂ। ਹਾਏ ਕੀ ਦਸੀਏ ਜੀ ਕਿੱਦਾਂ ਰੋਂਦੇ ਰੋਂਦੇ ਆਏ ਆਂ। ਹਾਏ ਪਹਿਲੀ ਵਾਰੀ ਬਿਨ ਉਹਦੇ ਜੀ ਸ਼ਿਮਲੇ ਆਏ ਆਂ। ਹਾਏ ਕੀ ਦਸੀਏ ਜੀ ਕਿੱਦਾਂ ਰੋਂਦੇ ਰੋਂਦੇ ਆਏ ਆਂ। ਹੁਣ ਫਿੱਕਾ ਸਾਡਾ ਇਸ਼ਕ ਤੇ ਦਿਲ ਕਮਜ਼ੋਰ ਹੋ ਗਿਆ ਏ।
ਹਾਏ ਫਿੱਕਾ ਸਾਡਾ ਇਸ਼ਕ ਤੇ ਦਿਲ ਕਮਜ਼ੋਰ ਹੋ ਗਿਆ ਏ। ਹਾਏ ਲੱਗਦਾ ਉਹਦਾ ਦਿਲ ਸਾਡੇ ਤੋਂ ਬੋਰ ਹੋ ਗਿਆ ਏ।
ਪੰਜਾਬੀ ਗਾਇਕ ਦਿਲਜੀਤ ਦੋਸਾਂਝ ਫਿਲਹਾਲ ਆਪਣੇ ਔਰਾ ਟੂਰ ਦੇ ਵਿੱਚ ਬਿਜ਼ੀ ਨੇ। ਸੋ ਇਸ ਸਮੇਂ ਦੌਰਾਨ ਦਿਲਜੀਤ ਦੇ ਵੱਲੋਂ ਅਭਿਸ਼ੇਕ ਤੇ ਨਾਲ ਹੀ ਜਤੇਸ਼ ਦੇ ਨਾਲ ਇੱਕ ਬਹੁਤ ਸੋਹਣੀ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹਨਾਂ ਕ੍ਰਿਕਟਰਸ ਦੇ ਨਾਲ ਦਿਲਜੀਤ ਦੋਸਾਂਝ ਖੂਬ ਮਸਤੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਸੋ ਤਿੰਨਾਂ ਦੇ ਵੱਲੋਂ ਕਲੈਬ ਕਰਕੇ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਗੋਡ ਬਲੈਸ you all ਗੀਤ ਦੀਆਂ ਕੁਝ ਲਾਈਨਾਂ ਇਹਨਾਂ ਦੋਵਾਂ ਕ੍ਰਿਕਟਰਸ ਦੇ ਵੱਲੋਂ ਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਵਿੱਚ ਹੀ ਦਿਲਜੀਤ ਉਹਨਾਂ ਨੂੰ ਟੋਕ ਦਿੰਦੇ ਨੇ ਤੇ ਕਹਿੰਦੇ ਨੇ ਕਿ ਗੋਡ ਬਲੈਸ you ਤੁਹਾਨੂੰ ਕਿੰਨੀ ਵਾਰ ਸਿਖਾਇਆ। ਸੋ ਆਪਣੇ ਮਸਤੀ ਭਰੇ ਅੰਦਾਜ਼ ਦੇ ਵਿੱਚ ਉਸ ਤਰੀਕੇ ਦੇ ਨਾਲ ਇਹਨਾਂ ਤਿੰਨਾਂ ਨੇ ਵੀਡੀਓ ਸਾਂਝੀ ਕੀਤੀ ਹੈ, ਵੇਖਦੇ ਹਾਂ।
ਨੀ ਸਾਨੂੰ ਆ ਮਰੋਂਦੀ goodness.
God bless you all.
ਮੈਂ ਅੱਗੇ ਤੁਰਾਂ ਪਿੱਛੇ success.
God bless you all.
God bless you all. ਇਹ ਤੈਨੂੰ ਕਿੰਨੀ ਵਾਰੀ ਸਿਖਾਇਆ ਹੋਇਆ।
ਚਲੋ ਜੀ, God bless.
God bless, God bless ਯਾਰ, God bless.
God bless.
ਮੈਂ ਅੱਗੇ ਤੁਰਾਂ ਪਿੱਛੇ ਸਕਸੈਸ।
ਤੁਰਾ ਪਿੱਛੇ success, God bless.
God bless.
ਕੀ ਬਾਤ।
ਤੇ ਉੱਥੇ ਜਿੱਥੇ ਇੱਕ ਪਾਸੇ ਕੁਲਵਿੰਦਰ ਬਿੱਲਾ ਦੇ ਵੱਲੋਂ ਵੀ ਰਾਜਵੀਰ ਜਵੰਦਾ ਦਾ ਦੁੱਖ ਭੁੱਲਣਾ ਬਹੁਤ ਔਖਾ ਹੈ। ਹਾਲਾਂਕਿ ਹਰ ਰੋਜ਼ ਉਹ ਜਵੰਦਾ ਨੂੰ ਚੇਤਾ ਕਰਦੇ ਨੇ, ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਦੂਜੇ ਪਾਸੇ ਕੰਮਕਾਰ ਵੀ ਕਹਿ ਸਕਦੇ ਹਾਂ ਕਿ ਇੱਕ ਬਹੁਤ ਜ਼ਰੂਰੀ ਹੈ ਆਪਣੀਆਂ ਨੀਡਸ ਨੂੰ ਪੂਰੀਆਂ ਕਰਨ ਦੇ ਲਈ, ਦੂਜਿਆਂ ਦੀ ਮਦਦ ਕਰਨ ਦੇ ਲਈ। So back to back Kulwinder Billa ਦੇ ਵੱਲੋਂ ਵੀ ਸ਼ੋਜ਼ ਲਗਾਏ ਜਾ ਰਹੇ ਨੇ। ਇਸ ਸਮੇਂ ਦੌਰਾਨ ਕੁਲਵਿੰਦਰ ਬਿੱਲਾ ਨੇ ਇੱਕ ਹੋਰ ਨਵਾਂ ਸ਼ੋਅ ਲਗਾਇਆ, ਜਿਸ ਦੇ ਵਿੱਚ ਆਪਣੇ ਸੁਪਰ ਹਿੱਟ ਗੀਤਾਂ ਨੂੰ ਕੁਲਵਿੰਦਰ ਬਿੱਲਾ ਗਾਉਂਦੇ ਹੋਏ ਨਜ਼ਰ ਆਏ ਨੇ।
ਅੱਖ ਮੁੰਡਿਆਂ ਦੀ ਥੱਲੇ ਤੇਰਾ ਰੂਪ ਨੀ, ਉੱਤੋਂ ਨਾਲ ਮੁੰਡਾ ਰੱਖਦੀ ਸਲੂਕ ਨੀ। ਸੂਟਾਂ ਵਾਲੀ ਕੁੜੀ ਏ ਤੂੰ ਇੰਨੀ ਕਰਦੀ ਨੀ, ਤੇਰੇ ਮਾਡਲ ਬਣਾ ਦਿਆਂ ਨੇ ਘਰ। ਨੱਕ ਦਾ ਬੱਲੋ ਤੇਰਾ ਪਹਿਲੀ ਵੀਕ ਤੇ ਨੀ ਮੁੰਡੇ ਪੱਟੇ ਪਲਾਜ਼ੋ ਕਾਲਾ। ਨੱਕ ਦਾ ਬੱਲੋ ਤੇਰਾ ਪਹਿਲੀ ਵੀਕ ਤੇ ਨੀ ਮੁੰਡੇ ਪੱਟੇ ਪਲਾਜ਼ੋ ਕਾਲਾ। ਨੱਕ ਦਾ ਬੱਲੋ ਤੇਰਾ ਪਹਿਲੀ ਵੀਕ ਤੇ ਨੀ ਮੁੰਡੇ ਪੱਟੇ ਪਲਾਜ਼ੋ ਕਾਲਾ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.